ਵਾਇਸ ਆਫ ਪੰਜਾਬ ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਮੈਂ ਖੜਾ ਇਸ ਵੇਲੇ ਤਰਨਤਾਰਨ ਦੇ ਵਿੱਚ, ਜਿਮਨੀ ਚੋਣ ਚੱਲ ਰਹੀ ਹੈ। ਗੱਲਬਾਤ ਕਰ ਲੈਂਦੇ ਹਾਂ, ਵਾਰਿਸ ਪੰਜਾਬ ਦੇ ਕੁਝ ਉਹ ਮੈਂਬਰ ਮੌਜੂਦ ਹੈ ਜਿਹੜੇ ਉਹਨਾਂ ਨੂੰ ਹੈਲਪ ਕਰ ਰਹੇ ਨੇ, ਪੁੱਛ ਲੈਂਦੇ ਕੀ ਹਾਲਾਤ ਚੱਲ ਰਹੇ ਹੈ, ਕੀ ਲੱਗ ਰਿਹਾ ਜੀ ਹੁਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ ਜਿਹੜੇ ਹੁਣ ਮੌਜੂਦਾ ਹਾਲਾਤ ਚੱਲ ਰਹੇ ਆ ਜੀ, ਸਰਕਾਰ ਦੇ ਖਿਲਾਫ ਸਮੂਹ ਡਿਪਾਰਟਮੈਂਟ, ਸਮੂਹ ਕਰਮਚਾਰੀ ਜਿਹੜੇ ਇਸ ਵੇਲੇ ਸਰਕਾਰ ਦੇ ਖਿਲਾਫ ਆ, ਉਹ ਆਪਾਂ ਪਤਾ ਲਗਾ ਸਕਦੇ ਆ ਕਿ ਧਰਨਿਆਂ ਤੇ ਧਰਨੇ, ਧਰਨਿਆਂ ਤੇ ਧਰਨੇ ਜਿਹੜੇ ਆ ਉਹ ਵਾਰ-ਵਾਰ ਜਿਹੜੇ ਉਹ ਲੱਗ ਰਹੇ ਆ। ਬਾਕੀ ਵਪਾਰੀ ਵਰਗ, ਕੋਈ ਵੀ ਵਰਗ ਜਿਹੜਾ ਵਾ ਉਹ ਸਰਕਾਰ ਦੇ ਜਿਹੜਾ ਵਾ ਉਹ ਹੱਕ ਦੇ ਵਿੱਚ ਨਹੀਂ ਹੈ। ਔਰ ਲੋਕ ਜਿਹੜੇ ਆ, ਲੋਕਾਂ ਦੀ ਇਸ ਵੇਲੇ ਇਲਾਕਾ ਨਿਵਾਸੀਆਂ ਦੀ ਇਹ ਆਵਾਜ਼ ਆ ਕਿ ਜਿੱਤੇ ਤੋਂ ਹੈਗੇ ਹੀ ਆ ਸਾਡੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ, ਪਰੰਤੂ ਹੁਣ ਲੀਡ ਵਧਾ ਰਹੇ ਆ, ਦਿਨ ਜਿਹੜੇ ਆ ਉਹ ਲੀਡ ਵਧਾਉਂਦੇ ਆ ਕਿ ਕਿੰਨੀ ਵੋਟ ਦੇ ਉੱਤੇ ਜਿਹੜੇ ਆ ਵੱਧ ਤੋਂ ਵੱਧ ਜਿੱਤਦੇ ਆ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇੱਥੇ ਤਰਨਤਾਰਨ ਹਲ- ਹਲਕੇ ਵਿੱਚੋਂ ਬਹੁਤ ਕਾਫੀ ਵੋਟ ਦੇ ਉੱਤੇ ਜਿੱਤੇ ਸੀ, ਪੰਜਾਬ ਦੇ ਵਿੱਚੋਂ ਦਾ ਰਿਕਾਰਡ ਕਾਇਮ ਕੀਤਾ ਸੀ, ਕਰੀਬ ਦੋ ਲੱਖ ਵੋਟ ਦੇ ਉੱਤੇ ਉਹ ਜਿੱਤੇ ਸੀਗੇ। ਇਸੇ ਤਰ੍ਹਾਂ ਭਾਈ ਮਨਦੀਪ ਸਿੰਘ ਖਾਲਸਾ ਜੀ ਵੀ ਪੂਰੀ ਬਹੁ ਗਿਣਤੀ ਨਾਲ ਜਿਹੜਾ ਵਾ ਉਹ ਐਮਐਲਏ ਬਣ ਜਾ ਰਹੇ ਆ।
ਜੀ ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਗੁਰਦੇਵ ਸਿੰਘ ਆ। ਸਭ ਤੋਂ ਪਹਿਲਾਂ ਮੈਂ ਵਾਇਸ ਆਫ ਪੰਜਾਬ ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਆਪਣਾ ਟਾਈਮ ਕੱਢ ਕੇ ਜਗ੍ਹਾ ਜਗ੍ਹਾ ਜਾ ਕੇ ਆਪਣੀ ਕੰਪੇਨੀਅਨ ਕਰ ਰਹੇ ਆ ਔਰ ਲੋਕਾਂ ਦੀ ਆਵਾਜ਼ ਨੂੰ ਸੁਣ ਰਹੇ ਆ ਵੀ ਕੀ ਆਵਾਜ਼ ਹੈ।
ਕੀ ਲੱਗ ਰਿਹਾ ਕਿ ਅ, ਖਾਸ ਕਰਕੇ ਜੇ ਗੱਲ ਕਰੀਏ ਪੰਥਕ ਇਲਾਕਾ ਹੈ, ਲੇਕਿਨ ਫਿਰ ਵੀ ਕਹਿੰਦੇ ਮੁਕਾਬਲਾ ਬੜਾ ਅ, ਔਖਾ ਹੈ, ਕੜਾ ਮੁਕਾਬਲਾ।
ਵੇਖੋ ਜੀ, ਮੁਕਾਬਲੇ ਤਾਂ ਹੁੰਦੇ ਆ ਕਿ ਜੇ ਸਾਹਮਣੇ ਵਾਲਿਆਂ ਨੇ ਕੋਈ ਕੰਮ ਕੀਤਾ ਹੋਵੇ, ਕੋਈ ਵਿਕਾਸ ਕੀਤਾ ਹੋਵੇ। ਮੈਂ ਕਹਿੰਦਾ, ਮੈਂ ਕੁਝ ਇਹੋ ਜਿਹੇ ਸ਼ਬਦ ਨਹੀਂ ਬੋਲਣਾ ਚਾਹੁੰਦਾ ਕਿ ਜਿਹੜੇ ਗਲਤ ਲੱਗਣ। ਮੈਂ ਇਹ ਹੀ ਬੋਲਾਂਗਾ ਕਿ ਵਿਕਾਸ ਦੇ ਨਾਂ ਤੇ ਸਾਰੀ ਦੁਨੀਆ ਜਾਣਦੀ ਆ ਕਿ ਇੱਕ ਇੱਟ ਵੀ ਨਹੀਂ ਪੰਜਾਬ ਚ ਲਾਈ। ਵਿਕਾਸ ਇਹ ਹੋਇਆ ਕਿ ਕਰਜ਼ੇ ਲੈ ਲੈ ਕੇ, ਜਿੰਨਾ ਕਰਜ਼ਾ ਸਰਕਾਰ ਨੇ ਸੱਤਰ ਸਾਲਾਂ 'ਚ ਨਹੀਂ ਲਿਆ, ਇਹਨਾਂ ਨੇ ਚੌਂ ਸਾਲਾਂ 'ਚ ਓਨਾ ਕਰਜ਼ਾ ਲੈ ਲਿਆ। ਇਸ ਵੇਲੇ ਪਹਿਲੋਂ ਅਸੀਂ ਇੱਕ ਲੱਖ ਦਾ ਇੱਕ ਬੱਚਾ ਕਰਜ਼ਾਈ ਸੀ ਜੰਮਣ ਵਾਲਾ ਵੀ, ਤੇ ਹਰ ਇਨਸਾਨ, ਇਸ ਵੇਲੇ ਉਹ ਦੋ ਲੱਖ ਤੋਂ ਪਾਰ ਹੋ ਗਿਆ। ਇਕਨੋਮੀ ਅਕਾਲੀਆਂ ਦੇ ਟਾਈਮ ਤੇ ਤੇ ਕਾਂਗਰਸ ਦੇ ਟਾਈਮ ਤੇ ਪਹਿਲੋਂ ਉਨਤਾਲੀ ਸੀ, ਫਿਰ ਬਤਾਲੀ ਹੋਈ, ਹੁਣ ਉਨਾਹਠ ਪਰਸੈਂਟ ਆ। ਤੁਸੀਂ ਵੇਖੋ ਕਿ ਪੰਜਾਬ ਦਾ ਸੂਬਾ ਇੱਕ ਨੰਬਰ ਦਾ ਬਣ ਗਿਆ ਕਰਜ਼ਾਈ, ਜਿਹੜਾ ਕਿ ਸੈਂਟਰ ਸਰਕਾਰ ਦੇ ਵਿੱਚ ਆ। ਕੋਈ ਵੀ ਸੂਬਾ ਇਹੋ ਜਿਹਾ ਨਹੀਂ, ਇਹ ਇੱਕ ਨੰਬਰ ਤੇ ਕਰਜ਼ਾਈ ਹੋ ਗਿਆ। ਇਹ ਅਸੀਂ ਕਰਜ਼ਾ ਕਿੱਦਾਂ ਲਾਵਾਂਗੇ? ਇਸ ਕਰਜ਼ੇ ਨੂੰ ਲਾਹੁਣ ਵਾਸਤੇ ਸਾਨੂੰ ਇੱਕ ਮੁੱਠ ਹੋਣਾ ਪਿਆ ਔਰ ਇੱਕ ਝੰਡੇ ਥੱਲੇ ਇੱਕ ਪੰਥ ਸਾਰਾ ਇਕੱਠਾ ਹੋਇਆ, ਸਿਵਾਏ ਤੱਕੜੀ ਨੂੰ ਛੱਡ ਕੇ। ਮੈਂ ਨਹੀਂ ਕਹਿੰਦਾ ਕਿ ਉਹਨਾਂ ਨੇ ਕੁਝ ਕੀਤਾ, ਉਹਨਾਂ ਨੇ ਵਿਕਾਸ ਨਹੀਂ ਕੀਤਾ, ਸਾਰਿਆਂ ਨੇ ਬਕਵਾਸ ਹੀ ਕੀਤਾ। ਇਹਨਾਂ ਨੇ ਲੁੱਟ ਕੇ, ਲੁੱਟ ਖਸੁੱਟ ਕਰਕੇ ਤੇ ਦਿੱਲੀ ਤੇ ਭਰ ਗਏ। ਜਹਾਜ਼ ਗੌਰਮੈਂਟ ਪੰਜਾਬ ਦਾ, ਤੇ ਅੰਬਾਲੇ ਤੋਂ ਉਡਾਨ ਭਰ ਰਿਹਾ ਗੁਜਰਾਤ ਦੀ, ਉੱਥੇ ਜਾ ਕੇ ਕਹਿ ਰਿਹਾ ਕਿ ਵਿਕਾ ਇਹ ਜੀ ਜਿਹੜੇ ਹੜ੍ਹਾਂ ਦੇ ਵਿੱਚ ਮੁਆਵਜ਼ੇ ਕਿਸਾਨਾਂ ਨੂੰ ਦਿੱਤੇ ਗਏ, ਇੱਕ ਕਿੱਲੇ ਦੇ ਪੰਜਾਹ ਹਜ਼ਾਰ ਰੁਪਈਆ ਹਰ ਬੰਦੇ ਨੂੰ ਦਿੱਤਾ, ਤੁਸੀਂ ਤੇ ਪੰਜ ਹਜ਼ਾਰ ਵੀ ਨਹੀਂ ਦਿੱਤਾ। ਐਡਾ ਵੱਡਾ ਝੂਠ। ਫਿਰ ਇਹ ਕੇਜਰੀਵਾਲ ਨੇ ਇੱਕ ਬਿਆਨ ਦਿੱਤਾ ਕਿ ਹੁਣ ਤੁਹਾਨੂੰ ਕਿਤੇ ਜਾਣ ਦੀ ਨਹੀਂ, ਆਰਟੀਓ ਦਫ਼ਤਰ ਨੂੰ ਤਾਲੇ ਮਾਰ ਦਿੱਤੇ ਗਏ। ਮੇਰਾ ਲਾਇਸੈਂਸ ਬਣਨ ਦਿੱਤਾ ਸੀਗਾ ਆਨਲਾਈਨ, ਛੇ ਮਹੀਨੇ ਹੋ ਗਏ, ਅਜੇ ਤੱਕ ਨਹੀਂ ਆਇਆ। ਇਹਨੇ ਇਹ ਕਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਆ? ਫਿਰ ਕਿਹੜਾ ਜਿਹੜਾ ਡਿਊਟੀ ਨੌ ਤੋਂ ਪੰਜ ਕਰ ਰਿਹਾ, ਕੀ ਤੁਹਾਡੀ ਫੋਨ ਦੇ ਉੱਤੇ ਰਾਤ ਨੂੰ ਦਸ ਵਜੇ ਮਸ਼ੀਨ ਲੈ ਕੇ ਤੁਹਾਡੇ ਘਰ ਆਏਗਾ? ਐਡਾ ਵੱਡਾ ਕੁਫਰ ਤੇ ਐਡਾ ਵੱਡਾ ਝੂਠ ਬੋਲਦੇ ਨੇ, ਪਤਾ ਨਹੀਂ ਇਹਨਾਂ ਨੂੰ ਕੋਈ ਸ਼ਰਮ ਹੀ ਨਹੀਂ ਆਉਂਦੀ। ਉਹ ਭਾਈ ਪੰਜਾਬ ਵਾਲੇ ਭੋਲੇ ਜ਼ਰੂਰ ਨੇ, ਸਿੱਧੇ ਜ਼ਰੂਰ ਨੇ, ਲੇਕਿਨ ਜਦੋਂ ਆਪਣੀ ਆਈ ਤੇ ਆਉਂਦੇ ਨੇ ਤੇ ਮੰਜੀ ਪੂਰੀ ਠੋਕ ਦਿੰਦੇ ਨੇ, ਤੇ ਤੁਹਾਡੀਆਂ ਹੁਣ ਮੰਜੀਆਂ ਠੋਕ ਦੇਣੀਆਂ ਨੇ। ਆ ਜਿਮਣੀ ਚੋਣ ਦੇ ਵਿੱਚ ਤੁਸੀਂ ਰਿਜ਼ਲਟ ਵੇਖ ਲਿਓ ਤੇ ਸਤਾਈ ਦੇ ਵਿੱਚ ਇੱਕ ਨਿਰਪੱਖ ਤੇ ਵਧੀਆ ਸਰਕਾਰ ਬਣ ਜਾਏਗੀ ਇਹ ਖਾਲਸਾ ਰਾਜ ਦੀ। ਜਿਹੜੇ ਖਾਲਸਾ ਰਾਜ ਚਾਹੁੰਦੇ ਨੇ ਉਹਦੇ ਵਿੱਚ ਸਾਰੇ ਹੀ ਧਰਮ ਆ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਅਸੀਂ ਭਾਈ ਭਾਈ। ਲੇਕਿਨ ਇਹ ਸਾਨੂੰ ਵੰਡਦੇ ਨੇ, ਇਹ ਸਾਡੇ ਤੇ ਵੰਡੀਆਂ ਪਾਉਂਦੇ ਨੇ। ਗੁਰੂ ਨਾਨਕ ਦੇਵ ਜੀ ਦਾ ਨਾਂ ਗੁਰੂ ਨਾਨਕ ਦੇਵ ਸੀ, ਉਸ ਤੋਂ ਬਾਅਦ ਸਾਰੇ ਦੇਵ ਹੀ ਆਏ ਤੇ ਆਪਣੇ ਪੰਥ ਨੂੰ, ਇਸ ਹਿੰਦੂ ਨੂੰ ਬਚਾਉਣ ਵਾਸਤੇ ਇਹ ਜਨੇਊ ਲਾ ਲਾ ਕੇ ਔਰੰਗਜ਼ੇਬ ਫੇਰ ਰੋਟੀ ਖਾਂਦਾ ਸੀ, ਇਹ ਉਹਨੂੰ ਬਚਾਉਣ ਵਾਸਤੇ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਵਾਰੇ ਤੇ ਤਾਂ ਇਹ ਹਿੰਦੁਸਤਾਨ ਨੂੰ ਬਚਾਇਆ ਗਿਆ। ਤਾਂ ਹੀ ਨਹੀਂ ਤਾਂ ਹੀ ਇਹ ਜਾਗਰੇ ਹੁੰਦੇ ਆ, ਤਾਂ ਹੀ ਮੰਦਿਰ ਦੇ ਵਿੱਚ ਆਰਤੀਆਂ ਹੁੰਦੀਆਂ, ਗੁਰਦੁਆਰਿਆਂ ਦੇ ਵਿੱਚ ਕੀਰਤਨ ਹੁੰਦੇ ਆ, ਪਾਠ ਹੁੰਦੇ ਆ। ਇਹ ਨਾ ਕਿਤੇ ਵਾਰਦੇ, ਨਾ ਆਪਣਾ ਪਰਿਵਾਰ ਵਾਰਦੇ, ਨਾ ਗੁਰੂ ਤੇਗ ਬਹਾਦਰ ਸ਼ਹੀਦੀਆਂ ਦਿੰਦੇ ਤੇ ਅੱਜ ਸਾਰੇ ਅੱਲਾਹੋ ਅਕਬਰ ਹੀ ਹੁੰਦੇ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਆ, ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸੇ ਤਰ੍ਹਾਂ ਦਾ ਲੋਕ ਵੀ ਇਹ ਪੰਜਾਬ ਦੇ ਲੋਕ ਇਹ ਸੋਚ ਚੁੱਕੇ ਆ ਵੀ ਸਾਨੂੰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚਾਹੀਦਾ।
ਖਾਲਸਾ ਰਾਜ ਜੀ,
ਉਹ ਖਾਲਸਾ ਰਾਜ ਹੀ ਆ।
ਖਾਲਸੇ ਰਾਜ ਦੇ ਵਿੱਚ ਤੁਸੀਂ ਕੀ ਸੋਚਦੇ ਹੋ? ਕਿਉਂਕਿ ਜੋ ਹੁਣ ਤੱਕ ਦੀਆਂ ਪਾਰਟੀਆਂ ਉਹ ਤਾਂ ਕਹਿੰਦੇ ਕਿ ਅਸੀਂ ਖਾਲਸਾ ਰਾਜ ਕਾਇਮ ਕਰ ਦੇਣਾ, ਜਿਵੇਂ ਪਹਿਲਾਂ ਬਾਦਲਾਂ ਟਾਈਮ ਵੀ ਗੱਲ ਕਰਦੇ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਾਇਮ ਕਰ ਦਾਂਗੇ।
ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਹ ਸੀ ਜਿੱਥੇ ਕੁੱਤੇ ਦੇ ਗਲ 'ਚ ਕੈਂਠਾ ਪਾਤਾ ਸੀ ਤੇ ਉਹ ਪੂਰੇ ਰਾਜ 'ਚ ਘੁੰਮਦਾ ਰਿਹਾ, ਕਿਸੇ ਦੀ ਲਾਹੁਣ ਦੀ ਹਿੰਮਤ ਨਹੀਂ ਪਈ। ਅੱਜ ਤੁਸੀਂ ਦੇਖੋ ਕੀ ਬਣ ਰਿਹਾ ਵਾ, ਅੱਜ ਤੇ ਕੋਈ ਵੀ ਸੁਰੱਖਿਅਤ ਹੈ ਨਹੀਂ ਗਾ। ਉਹ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਦੀ ਰਾਜ ਦੀ ਗੱਲ ਕਰ ਰਹੇ ਹਾਂ, ਜਿੱਥੇ ਹਿੰਦੂ, ਸਿੱਖ, ਮੁਸਲਮਾਨ ਔਰ ਸਾਰਾ ਭਾਈਚਾਰਾ ਜਿਹੜਾ ਉਹ ਸ਼ਾਮਲ ਸੀ ਰਾਜ ਦੇ ਵਿੱਚ, ਉਹ ਖਾਲਸਾ ਰਾਜ ਦੀ ਗੱਲ ਕਰ ਰਹੇ।
ਨੌਜਵਾਨਾਂ ਤੇ ਬੜੀ ਆਸ ਹੈ, ਕੀ ਕਹਿ ਰਹੇ ਹੋ?
ਮੈਂ ਤਜਿੰਦਰਪਾਲ ਸਿੰਘ ਹਣੀ ਜੀ। ਦੇਖੋ ਜੀ, ਜਿੱਤ ਤਾਂ ਸਾਡੀ ਪੱਕੀ ਹੋਈ ਪਈ, ਬਸ ਐਲਾਨ ਹੋਣਾ ਬਾਕੀ ਹੈ। ਚੜ੍ਹਦੀਆਂ ਕਲਾ 'ਚ ਮੋਰਚਾ ਫਤਿਹ ਹੋਊਗਾ ਜੀ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤੇ ਸੀ, ਉਹ ਤੋਂ ਵੱਧ ਲੀਡ ਦੇ ਆਪਾਂ ਇਹ ਸੀਟ ਕੱਢਾਂਗੇ ਜੀ। ਪਹਿਲਾ ਐਮਐਲਏ ਤਰਨਤਾਰਨ ਮਾਝੇ ਤੋਂ ਹੋਊਗਾ ਜੀ।
ਪਰ ਜਿਵੇਂ ਮੈਂ ਭਾਜੀ ਨੂੰ ਵੀ ਪੁੱਛਿਆ ਸੀ, ਕਹਿੰਦੇ ਮੁਕਾਬਲਾ ਤਾਂ ਥੋੜਾ ਔਖਾ ਹੀ ਲੱਗ ਰਿਹਾ ਕਹਿੰਦੇ।
ਨਹੀਂ ਨਹੀਂ ਜੀ, ਔਖਾ ਨਹੀਂ, ਔਖਾ ਸੀ, ਪਰ ਹੁਣ ਇੱਕ ਇੱਕ ਤਰਫਾ ਹੀ ਕੰਮ ਹੋਊਗਾ ਜੀ। ਚੜ੍ਹਦੀ ਕਲਾ ਹੋਊਗੀ ਪਾਤਸ਼ਾਹ।
ਕੀ ਐਸਾ ਗੱਲ ਹੋਈ ਕਿ ਤੁਹਾਨੂੰ ਹੁਣ ਔਖਾ ਨਹੀਂ ਲੱਗ ਰਿਹਾ?
ਕਿਉਂਕਿ ਵੇਖੋ ਜੀ, ਇਹ ਇਲਾਕਾ ਪੰਥਕ ਇਲਾਕਾ ਵਾ। ਇੱਥੇ ਵੇਖੋ ਜੀ, ਆਪਾਂ ਝੂਠ ਨਹੀਂ ਚੱਲ ਸਕਦਾ। ਅੱਗੇ ਵੇਖੋ ਬੜੇ ਆਪਾਂ ਕਿੰਨੀਆਂ ਤੇ ਆਸਾਂ ਲਾ ਗਏ, ਆਮ ਆਦਮੀ ਆਪਾਂ ਸਾਰਿਆਂ ਰਲ ਕੇ ਬਣਾਈ, ਪਰ ਉਹ ਇੱਕ ਪਰਸੈਂਟ ਵੀ ਕੰਮ ਨਹੀਂ ਕਰ ਸਕੀ। ਦੂਜੀਆਂ ਪਾਰਟੀਆਂ ਨਾਲੋਂ ਵੱਧ ਗਲਤ ਉਹਨਾਂ ਨੇ ਕੀਤਾ, ਤੇ ਹੋਰ ਆਸ ਕਿੱਥੋਂ ਰੱਖਣ? ਪੰਥ ਤੋਂ ਹੀ ਆਸ ਆ ਜੀ ਹੁਣ, ਬਸ ਚੜ੍ਹਦੀ ਕਲਾ।
ਜੀ, ਬਹੁਤ ਮਿਹਰਬਾਨੀ। ਸੋ ਅਸੀਂ ਤੁਸੀਂ ਦੇਖਿਆ ਕਿ ਗੱਲਬਾਤ ਕੀਤੀ ਹੈ ਤਰਨਤਾਰਨ ਦੇ ਵਿੱਚ ਖਾਸ ਕਰਕੇ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਜੀ ਦੇ ਹੱਕ ਵਿੱਚ ਜਿਹੜੇ ਲੋਕ ਹੈ, ਉਹਨਾਂ ਨੂੰ ਤਾਂ ਪੂਰੀ ਉਮੀਦ ਹੈ ਕਿ ਉਹ ਪਹਿਲਾਂ ਲੱਗਦਾ ਸੀ ਕਿ ਔਖਾ ਹੈ, ਪਰ ਹੁਣ ਉਹ ਜ਼ਰੂਰ ਜਿੱਤਣਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, ਤਰਨਤਾਰਨ।